ਗੁਰਦਾਸਪੁਰਤਕ ਵੱਡੀ ਖਬਰ ਸਾਹਮਣੇ ਆ ਰਹੀ ਜਿੱਥੇ ਗੁਰਦਾਸਪੁਰ ਦੇ ਨਜ਼ਦੀਕੀ ਪਰਸੋ ਕਾ ਪਿੰਡ ਵਿੱਚ ਮਸੀਹ ਪਾਈ ਚਾਰੇ ਦੇ ਲੋਕਾਂ ਵੱਲੋਂ ਪਿੰਡ ਦੇ ਕੁਝ ਬੰਦਿਆਂ ਤੇ ਪਿੰਡ ਦੇ ਕਬਰਿਸਤਾਨ ਤੇ ਨਜਾਇਜ਼ ਕਬਜ਼ਾ ਕਰਨ ਦੇ ਦੋਸ਼ ਲਗਾਏ ਹਨ ਇਸ ਸੰਬੰਧੀ ਜਾਣਕਾਰੀ ਦਿੰਦੇ ਹੋ ਨਿਰਮਲ ਮਸੀਹ ਪੁੱਤਰ ਜੇਮਸ ਮਸੀਹ ਵਾਸੀ ਪਰਸੋ ਕਾ ਪਿੰਡ ਨੇ ਦੱਸਿਆ ਕਿ ਇੱਕ ਬੀਤੇ ਕੱਲ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਅਤੇ ਜਦੋਂ ਉਹ ਪਿੰਡ ਵਿੱਚ ਬਣੇ ਕਬਰਿਸਤਾਨ ਵਿੱਚ ਪਿਤਾ ਨੂੰ ਦਫਨਾਉਣ ਦੇ ਲਈ ਕਬਰ ਖੋਦਣ ਦੇ ਲਈ ਗਏ ਤਾਂ ਸ਼ੇਰ ਸਿੰਘ ਅਤੇ ਸਾਹਿਬ ਸਿੰਘ ਪੁੱਤਰ ਗੁਰਮੇਦ ਸਿੰਘ ਵੱਲੋਂ ਉਹਨਾਂ ਨੂੰ ਜ਼ਬਰਦਸਤੀ ਲਾਸ਼ ਦਫਨਾਉਣ ਤੋਂ ਰੋਕਿਆ ਗਿਆ ਤੇ ਉਹਨਾਂ ਨੂੰ ਕਬਰਿਸਤਾਨ ਵਿੱਚੋਂ ਚਲੇ ਜਾਣ ਲਈ ਵੀ ਆਖਿਆ ਗਿਆ ਸਰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈਂਦਾ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਸਾਡੇ ਕੋਲ ਖਬਰ ਸੁਣਨ ਵਾਸਤੇ ਆਏ ਜੀ ਵੀਰ ਜੀ ਗੱਲ ਇਦਾਂ ਵਾ ਵੀ ਸਾਡੇ ਘਰ ਦੇ ਸਾਹਮਣੇ ਇੱਕ ਗ੍ਰਿਚਨ ਬਰਾਦਰੀ ਦਾ ਘਰ ਆ ਉਹਨਾਂ ਦੇ ਪਰਿਵਾਰ ਮੈਂਬਰ ਦੀ ਬਜ਼ੁਰਗ ਦੀ ਹੋਈ ਮੌਤ ਗੱਲ ਕਿ ਜਿੱਥੇ ਇਹਨਾਂ ਉਹਨਾਂ ਨੂੰ ਖੜ ਕੇ ਦਫਨਾਉਣਾ ਸੀ ਉੱਥੇ ਸਾਡੀ ਜ਼ਮੀਨ ਆ ਸਾਡੀ ਪੱਕੀ ਫਸਲ ਕਣਕ ਦੀ ਸਾਡੀ ਗੈਰ ਹਾਜ਼ਰ ਜਾਨੂੰ ਪਤਾ ਵੀ ਨਹੀਂ ਇਹ ਚੀਜ਼ ਦਾ ਉੱਥੇ ਦੂਜੇ ਪਿੰਡ ਤੋਂ ਟਰੈਕਟਰ ਸੱਤ ਕੇ ਉਹ ਸਾਡੀ ਜਿਹੜੀ ਫਸਲਾਂ ਨੂੰ ਵਾਇਆ ਗਿਆ ਖਰਾਬ ਕੀਤਾ ਗਿਆ ਗੱਲ ਕਿ ਇਹ ਗੱਲ ਹੀ ਸਹਿਮਤ ਆ ਕਿ ਜੇ ਤੁਹਾਡੇ ਇੱਥੇ ਕੋਈ ਕਬਰਸਥਾਨਾਂ ਦੀ ਚੀਜ਼ ਹੈਗੀ ਤਾਂ ਅਸੀਂ ਖੁਦ ਤੁਹਾਡੇ ਨਾਲ ਚੱਲਨੇ ਆ ਤੇ ਉਹਨਾਂ ਨੂੰ ਉੱਥੇ ਦੁਖਲਾ ਦਿੰਨੇ ਆ ਇਹਨਾਂ ਨੇ ਜਾਇਜ਼ ਸਾਡੇ ਨਾਲ ਕੀਤੀ ਆ ਸਾਡੀ ਪੱਕੀ ਫਸਲ ਜਿਹੜੀ ਉਹਨੂੰ ਬਾਤ ਆ ਕਹਿੰਦੇ ਵੀ ਇੱਥੇ ਕਬਰਸਥਾਨ ਆ ਜਿੱਥੇ ਕਬਰਸਥਾਨ ਹੀ ਹੈਗਾ ਤੇ ਸਾਡੀ ਛੋਟੀ ਉਮਰ ਤੋਂ ਲੱਗ ਕੇ ਅੱਜ ਤੱਕ ਉੱਥੇ ਕੋਈ ਕਬਰਸਥਾਨਾਂ ਦੀ ਨਾਂ ਦੀ ਕੋਈ ਕਬਰਸਥਾਨ ਬਣਿਆ ਨਾ ਉੱਥੇ ਕਬਰਸਥਾਨਾਂ ਦੀ ਕੋਈ ਚੀਜ਼ ਆ ਜਿੱਥੇ ਕਬਰਸਥਾਨ ਹੈਗਾ ਤੁਸੀਂ ਫਿਰ ਅੱਜ ਤੱਕ ਕਬਰਸਥਾਨ ਬਣਾਉਣਾ ਚਾਹੀਦਾ ਆਈਗਾ ਤੇ ਜੇ ਉਥੇ ਕਬਰਸਤਾਨ ਹੈਗਾ ਤਾਂ ਸਾਨੂੰ ਇਸ ਚੀਜ਼ 'ਚ ਕੋਈ ਇਤਰਾਜ਼ ਨਹੀਂਗਾ ਅਸੀਂ ਨਾਲ ਹੋ ਗਿਆ ਆਪਣਾ ਉਹ ਕਬਰਸਤਾਨ ਦਾ ਥਾਂ ਛੱਡਾਂਗੇ ਸਭੋ 2-4 ਮਰਲੇ ਵੱਧ ਛੱਡਾਂਗੇ ਪਰ ਇਹਨਾਂ ਸਾਨੂੰ ਸੂਚਿਤ ਕਰਨ ਤੋਂ ਬਿਗੈਰ ਸਾਡੀ ਕਣਕ ਦੀ ਫਸਲ ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ ਵੀ ਵਾਹ ਕੇ ਬਿਲਕੁਲ ਤਰ੍ਹਾਂ ਖਰਾਬ ਕੀਤੀ ਆ ਦੂਜੇ ਪਨੇ ਤੋਂ ਟਰੈਕਟਰ ਲਿਆ ਕੇ ਤੇ ਨਜਾਇਜ਼ ਇਹਨਾਂ ਹੱਡਾ ਕੀਤੀ ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਹੈ ਜੀ ਇਹ ਗੱਲ ਬਿਲਕੁਲ ਝੂਠ ਹੈ ਸਾਡੀ ਮੰਮੀ ਨੇ ਇਹਨਾਂ ਨੂੰ ਕਿਹਾ ਵੀ ਤੁਹਾਡਾ ਜੋ ਕੋਈ ਰਸਮ ਰਿਵਾਜ ਆ ਤੁਸੀਂ ਕਰੋ ਆਪਣੇ ਤੁਸੀਂ ਬਜ਼ੁਰਗ ਨੂੰ ਉੱਥੇ ਦਫਨਾ ਸਕਦੇ ਜੇ ਫਿਰ ਦੂਸਰੀ ਗੱਲ ਅਸੀਂ ਇਹਨਾਂ ਦੇ ਘਰ ਵੀ ਗਏ ਆ ਸੀ ਉਹ ਬਜ਼ੁਰਗ ਇਨਾਂ ਨੇ ਜਾਇਜ ਹਾਡੇ ਤੇ ਉਲਟ ਉਸ ਤੇ ਪਰਚਾ ਵੀ ਦਿੱਤਾ ਇਹ ਜੀ ਸਾਡੇ ਕੋਲ ਕੰਪਲੇਨੈਂਟ ਤਰਸੀਮ ਮਸੀਹ ਨੇ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋਂ ਕੋ ਪਿੰਡ ਵਿੱਚ ਜਿਹੜੀ ਕ੍ਰਿਸਚੀਅਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘੜ ਦੀ ਜਗਾ ਸੀ ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ ਸੀ ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਵਾਢ ਲਈ ਸੀ ਉਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਇਹਨਾਂ ਦੀ ਤੇ ਅਸੀਂ ਜਾ ਕੇ ਪਿੰਡ ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਤ ਨਹੀਂ ਮਿਲੇ ਪਰ ਜਿਹੜੀ ਉਹਨਾਂ ਦੀ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜਿਹੜਾ ਇਹ ਆਪਣੀ ਡੈੱਡ ਬੋਡੀ ਹੈ ਇੱਥੇ ਦਫਨਾ ਸਕਦੇ ਆ ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀਹ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਆ ਹਾਂਜੀ ਭਾਜੀ ਨਿਰਮਲ ਮਸੀਹ ਮੇਰਾ ਨਾਮ ਆ ਪਰਸੋਂ ਦਾ ਪਿੰਡ ਆ ਮੇਰਾ ਕਾ ਭਾਜੀ ਇਹ ਕਿ ਇਹ ਜਗਾ ਜਿਹੜੀ ਆ ਇਹ ਕਬਰਸਤਾਨ ਦੀ ਜਗਾ ਹੈਗੀ ਕਿੰਨੀ ਜਗਾ ਜੀ ਇਹ ਜਗਾ ਹੈਗੀ ਆ ਕੋਈ ਇੱਕ ਕਨਾਲ ਤੇ ਕੋਈ 16 17 ਮਰਲੇ ਆ ਵਾਧੀ ਹੋ ਸਕਦੀ ਆ ਮੈਨੂੰ ਇਹ ਨਾ ਪੱਕਾ ਨਹੀਂ ਆ ਵਾ ਪਤਾ ਹੈਗਾ ਤੇ ਜਿਹਦੇ ਵਿੱਚ ਇਹ ਆ ਕਿ ਇਹਦੇ ਵਿੱਚ ਪਹਿਲਾਂ ਵੀ ਅਸੀਂ ਆਪਣੇ ਮਤਲਬ ਮਾਤਾ ਦੀ ਡੈੱਡ ਬੋਡੀ ਨੂੰ ਇੱਥੇ ਦਫਨਾਇਆ ਹੋਇਆ ਸੀਗਾ ਤੇ ਇਹ ਪਿੰਡ ਦੇ ਲੋਕਾਂ ਨੇ ਪਹਿਲਾਂ ਇੱਥੋਂ ਦਰਖਤ ਵੱਡੇ ਮੁੜ ਕੇ ਉਹ ਡੈੱਡ ਬੋਡੀ ਜਿਹੜੀ ਹੈਗੀ ਉਹ ਬਕਸਾ ਜਿਹੜਾ ਪੁੱਟ ਕੇ ਖੁਰਦਬੁਰਦ ਕੀਤਾ ਤੇ ਇਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਉਹਨਾਂ ਨੇ ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਦਾ ਨਾਂ ਕੀ ਉਹਨਾਂ ਦਾ ਨਾਂ ਜੀ ਹੈਗਾ ਵਾ ਸਾਹਬ ਸਿੰਘ ਸਨ ਆਫ ਗੁਰਮੀਤ ਸਿੰਘ ਤੇ ਸੇਰ ਸਿੰਘ ਸਨ ਆਫ ਗੁਰਮੀਤ ਸਿੰਘ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ ਤੇ ਹੁਣ ਜਦੋਂ ਸਾਡੇ ਮਤਲਬ ਫਾਦਰ ਸਾਹਿਬ ਦੀ ਡੈਥ ਹੋਈ ਆ ਕੱਲ ਦੀ ਤੇ ਅਸੀਂ ਸਵੇਰੇ ਕਬਰ ਪੁੱਟਣ ਵਾਸਤੇ ਆਏ ਸੀਗੇ ਇੱਥੇ ਤੇ ਅੱਗੇ ਵੇਖਿਆ ਕਿ ਕਣਕ ਬੀਜੀ ਹੋਈ ਆ ਤੇ ਜਦੋਂ ਕਣਕ ਅਸੀਂ ਮਤਲਬ ਕਬਰ ਪੁੱਟ ਰਹੇ ਸੀਗੇ ਤੇ ਉਹ ਵਕਤ ਆਣ ਕੇ ਸਾਡੇ ਹੱਥੀਂ ਪਏ ਨੇ ਤੇ ਤੇ ਕਾਫੀ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਵਾ ਸਾਨੂੰ ਮਨਾ ਕੀਤਾ ਉਹਨਾਂ ਨੇ ਕਿਹਾ ਵੀ ਜੇ ਵੋਟ ਵੀ ਦੋਗੇ ਤੁਸੀਂ ਇਹ ਕੰਮ ਜੇ ਹੋ ਵੀ ਗਿਆ ਤੇ ਜਿੱਦਾਂ ਪਹਿਲਾਂ ਹੀ ਕੀਤਾ ਵਾ ਬਕਸਾ ਜਿਥੋਂ ਪੁੱਟ ਕੇ ਛੁੱਟ ਛੜਿਆ ਵਾ ਅਸੀਂ ਇਹ ਵੀ ਨਹੀਂ ਰਹਿਣ ਦੇਣਾ ਇਹ ਵੀ ਪੁੱਟ ਕੇ ਛੁੱਟ ਦੇਣਾ ਤੇ ਜਦੋਂ ਪਹਿਲੇ ਇਹਨਾਂ ਨੇ ਤੁਹਾਡੇ ਕਬਰਾਂ ਦੇ ਇੱਥੋਂ ਬਕਸਾ ਪੁੱਟਿਆ ਹੀ ਦੋਦੋ ਤੁਸੀਂ ਕਿਸੇ ਨੂੰ ਇਤਲਾਹ ਦਿੱਤੀ ਇਸ ਬਾਰੇ ਸਰਪੰਚ ਜੀ ਹਾਂ ਜੀ ਹਾਂ ਜੀ ਸਰਪੰਚ ਨੂੰ ਕਿਹਾ ਸੀ ਜੀ ਸਰਪੰਚ ਨੇ ਕੀ ਤੁਹਾਨੂੰ ਭਰੋਸਾ ਦਵਾਇਆ ਸਰਪੰਚ ਨੇ ਕੋਈ ਭਰੋਸਾ ਨਹੀਂ ਜੀ ਦਵਾਇਆ ਤੇ ਇਹ ਜਿਹੜੀ ਮਿੱਟੀ ਪੁੱਢੀ ਗਈ ਆ ਕਬਰਾਂ ਦੇ ਵਿੱਚੋਂ ਇਹਦੇ ਬਾਰੇ ਤੇ ਹੀ ਕਹਿਣਾ ਚਾਹੁੰਦੇ ਹੋ ਇਹ ਵੀ ਪੰਚਾਇਤ ਦੀ ਮਿਲੀਭੁਗਤਨ ਵਾਲੀ ਹੋਇਆ ਵਾ ਜੀ ਸਾਰਾ ਕੰਮ ਸਾਰਿਆਂ ਨੂੰ ਪਤਾ ਹੀਗਾ ਤੇ ਪੰਚਾਇਤ ਦੀ ਮਿਲੀਭੁਗਤਨ ਵਾਲੀ ਇਹ ਸਾਰਾ ਕੰਮ ਹੋਇਆ ਹੋ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਰਹੇ ਹੋ ਹੁਣ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮਤਲਬ ਚੰਨੇ ਆ ਵੀ ਇੱਕ ਤੇ ਜਿਹੜਾ ਬਕਸਾ ਪੁੱਟਿਆ ਗਿਆ ਵਾ ਖੁਰਦਪੁਰਦ ਕੀਤਾ ਗਿਆ ਸਾਡੀ ਮਾਤਾ ਦਾ ਉਹਦਾ ਵੀ ਨਿਆਂ ਹੋਣਾ ਚਾਹੀਦਾ ਵਾ ਤੇ ਇੱਕ ਜਿਹੜਾ ਸਵੇਰੇ ਆਣ ਕੇ ਸਾਡੇ ਹੱਥੀਂ ਪਏ ਨੇ ਜਹਾਂ ਨੂੰ ਗਾਲੀ ਗਲੋਚ ਕੀਤਾ ਇਹਨਾਂ ਗੱਲਾਂ ਦਾ ਧਿਆਨ ਹੋਣਾ ਚਾਹੀਦਾ ਤੇ ਇਹ ਜਗ੍ਹਾ ਜਿਹੜੀ ਆ ਇਹ ਜਿਹੜੀਆਂ ਮਤਲਬ ਇਹ ਸਾਨੂੰ ਪੱਕੇ ਪ੍ਰੂਫ ਦੇ ਉੱਤੇ ਜਿਹੜੀ ਆ ਮਤਲਬ ਸਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੀਦਾ ਵੀ ਇਹ ਜਗ੍ਹਾ ਜਿਹੜੀ ਆ ਕਬਰਸਤਾਨ ਦੀ ਜਗ੍ਹਾ ਤੇ ਇਸ ਬਾਰੇ ਵੀ ਪੁਲਿਸ ਨੂੰ ਕੰਪਲੇਨ ਕੀਤੀ ਹੈ ਹਾਂਜੀ ਹਾਂਜੀ ਥਾਣੇ ਥਾਣਾ ਸਦਰ ਗਏ ਹਾਂ